ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੁਲਾਜ਼ਮ ਮਸਲੇ ਦੇ ਵਿੱਚ ਗੱਲ ਕਰਦੇ ਹਾਂ ਪੇ ਕਮਿਸ਼ਨ ਨਾਲ ਜੁੜੇ ਹੋਏ ਲੱਖਾਂ ਮੁਲਾਜ਼ਮ ਤੇ ਪੈਨਸ਼ਨਰਾਂ ਦੀ, ਕਿ ਪਿਛਲੇ ਸਮੇਂ ਦੌਰਾਨ ਫੈਸਲਾ ਜੋ ਆਇਆ ਸੀਗਾ ਕਿ ਮੁਲਾਜ਼ਮਾਂ ਦੀ ਜਿਹੜੀ ਫਿਕਸੇਸ਼ਨ ਸੀਗੀ ਉਹ ਇੱਕ ਸੌ ਉੱਨੀ ਪਰਸੈਂਟ ਦੇ ਨਾਲ ਆ ਜਿਹੜੀ ਉਹ ਹੋਣੀ ਚਾਹੀਦੀ ਆ। ਉਹਦੇ ਸੰਬੰਧ ਦੇ ਵਿੱਚ ਮਾਨਯੋਗ ਹਾਈ ਕੋਰਟ ਵਿੱਚੋਂ ਤਿੰਨ ਅ- ਅਪ੍ਰੈਲ ਨੂੰ ਆ ਜਿਹੜਾ ਫੈਸਲਾ ਹੈਗਾ ਜਿਹੜਾ ਉਹ ਆਇਆ ਹੈਗਾ। ਉਹਦੇ ਸੰਬੰਧ ਦੇ ਵਿੱਚ ਆ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਚਰਚਾ ਹੈਗੀ ਉਹ ਕਰਦੇ ਹਾਂ ਕੀ ਫੈਸਲਾ ਉਹ ਹੋਇਆ ਹੈਗਾ ਤੇ ਕਦ ਤੱਕ ਆ ਜਿਹੜਾ ਇੰਪਲੀਮੈਂਟ ਉਹ ਹੋਣਾ। ਸੋ ਪਿਛਲੇ ਸਮੇਂ ਦੌਰਾਨ ਜਿਹੜਾ ਇੱਕ ਸੌ ਉੱਨੀ ਪਰਸੈਂਟ ਡੀਏ ਦਾ ਜਿਹੜਾ ਫੈਸਲਾ ਸੀ ਮੁਲਾਜ਼ਮਾਂ ਦੇ ਲਈ ਆਇਆ ਸੀਗਾ, ਤੋਂ ਇੱਕ ਸੌ ਉੱਨੀ ਪਰਸੈਂਟ ਦਾ ਜਿਹੜਾ ਬਣਦਾ ਏਰੀਅਰ ਸੀਗਾ ਛੇ ਪਰਸੈਂਟ ਡੀਏ ਦਾ, ਇੱਕ ਸੌ ਤੇਰਾਂ ਤੋਂ ਲੈ ਕੇ ਇੱਕ ਸੌ ਉੱਨੀ ਪਰਸੈਂਟ ਤੱਕ ਦਾ ਛੇ ਪਰਸੈਂਟ ਡੀਏ ਵੱਧ ਕੇ ਤੇ ਉਸ ਦਾ ਜਿਹੜਾ ਬਣਦਾ ਏਰੀਅਰ ਸੀਗਾ ਉਹ ਮੁਲਾਜ਼ਮਾਂ ਨੂੰ ਆ ਜਿਹੜਾ ਲਗਭਗ ਸਭ ਨੂੰ ਆ ਜਿਹੜਾ ਉਸ ਦਾ ਭੁਗਤਾਨ ਆ ਜਿਹੜਾ ਹੋ ਚੁੱਕਿਆ। ਸੋ ਉਸ ਤੋਂ ਬਾਅਦ ਮੁਲਾਜ਼ਮਾਂ ਦੇ ਵਿੱਚ ਇਹ ਮੰਗ ਸੀਗੀ ਉੱਠੀ ਸੀਗੀ, ਜਦੋਂ ਫੈਸਲਾ ਹੋਇਆ ਸੀ ਪੇ ਕਮਿਸ਼ਨ ਲੱਗਣ ਦਾ ਕਿ ਉਸ ਤੋਂ ਆਧਾਰ ਮੰਨਿਆ ਗਿਆ ਸੀਗਾ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਜਿਹੜੀ ਲਾਸਟ ਵਿਡਰਾਨ ਤਨਖਾਹ ਹੋਈ ਆ, ਤਾਂ ਉਸ ਦੇ ਉੱਤੇ ਇੱਕ ਸੌ ਤੇਰਾਂ ਪਰਸੈਂਟ ਡੀਏ ਸੀ ਜਿਹੜਾ ਉਸ ਸਮੇਂ ਦਿੱਤਾ ਗਿਆ ਸੀਗਾ। ਤਾਂ ਇੱਕ ਸੌ ਤੇਰਾਂ ਪਰਸੈਂਟ ਡੀਏ ਨੂੰ ਆਧਾਰ ਮੰਨ ਕੇ ਸੀ ਜਿਹੜੀਆਂ ਇੱਕ ਇੱਕ ਸੋਲਾਂ ਤੋਂ ਜਿਹੜੀ ਤਨਖਾਹ ਸੀਗੀ ਉਹ ਫਿਕਸ ਕੀਤੀਆਂ ਗਈਆਂ ਸੀਗੀਆਂ। ਸੋ ਉਸ ਤੋਂ ਬਾਅਦ ਜਦੋਂ ਇੱਕ ਸੌ ਉੱਨੀ ਪਰਸੈਂਟ ਡੀਏ ਦਾ ਮੁਲਾਜ਼ਮਾਂ ਨੂੰ ਮਿਲ ਚੁੱਕਿਆ ਤਾਂ ਮੁਲਾਜ਼ਮਾਂ ਵੱਲੋਂ ਮੰਗ ਸੀਗੀ ਕਿ ਸਾਨੂੰ ਇੱਕ ਸੌ ਉੱਨੀ ਪਰਸੈਂਟ ਡੀਏ ਨੂੰ ਆਧਾਰ ਮੰਨ ਕੇ ਜਿਹੜੀ ਸਾਡੀਆਂ ਤਨਖਾਹਾਂ ਤੇ ਪੈਨਸ਼ਨਾਂ ਨੇ ਜਿਹੜੀਆਂ ਉਹ ਦੁਬਾਰਾ ਤੋਂ ਫਿਕਸ ਕੀਤੀਆਂ ਜਾਣ। ਸੋ ਉਸ ਨੂੰ ਲੈ ਕੇ ਕੋਰਟ ਦੇ ਵਿੱਚ ਮੁਲਾਜ਼ਮ ਸੀਗੇ ਗਏ ਸੀਗੇ, ਤਾਂ ਇੱਕ ਕੇਸ ਦਾ ਫੈਸਲਾ ਜਿਹੜਾ ਅਹ ਕਪਤਾਨ ਸਿੰਘ ਵੱਲੋਂ ਸੀਗਾ ਜਿਹੜਾ ਇਹ ਕੇਸ ਸੀਗਾ ਕੀਤਾ ਗਿਆ ਸੀਗਾ, ਤਾਂ ਉਸ ਦੇ ਵਿੱਚ ਜੱਜਮੈਂਟ ਆਈ ਆ। ਤਾਂ ਉਹ ਉਸ ਫੈਸਲੇ ਦੇ ਵਿੱਚ ਆ ਜਿਹੜਾ ਸਰਕਾਰ ਨੂੰ ਆ ਜਿਹੜਾ ਇਸ ਸੰਬੰਧ ਦੇ ਵਿੱਚ ਇਸ ਨੂੰ ਲਾਗੂ ਕਰਨ ਦੇ ਲਈ ਆ ਜਿਹੜਾ ਉਹ ਹੁਕਮ ਨੇ ਜਿਹੜੇ ਜਾਰੀ ਹੋਏ ਨੇ। ਸੋ ਇਸ ਫੈਸਲੇ ਦੇ ਲਾਗੂ ਹੋਣ ਦੇ ਨਾਲ ਤਕਰੀਬਨ ਘੱਟੋ ਘੱਟ ਪੰਦਰਾਂ ਸੌ ਤੋਂ ਲੈ ਕੇ ਤਿੰਨ ਹਜ਼ਾਰ ਚਾਰ ਹਜ਼ਾਰ ਤੱਕ ਦਾ ਹਰੇਕ ਮੁਲਾਜ਼ਮ ਤੇ ਪੈਨਸ਼ਨ ਨੂੰ ਆ ਜਿਹੜਾ ਇਸ ਦੇ ਵਿੱਚ ਆ ਜਿਹੜਾ ਫਾਇਦਾ ਹੋਣਾ। ਸੋ ਇਸ ਨੂੰ ਵੀ ਅਸੀਂ ਇੱਕ ਐਗਜ਼ਾਮਪਲ ਦੇ ਰੂਪ ਵਿੱਚ ਤੁਹਾਨੂੰ ਲਾਸਟ ਦੇ ਵਿੱਚ ਜਿਹੜਾ ਵੀਡੀਓ ਦੇ ਵਿੱਚ ਇੱਕ ਸ਼ਾਰਟ ਵੀਡੀਓ ਦੇ ਵਿੱਚ ਦਿਖਾਵਾਂਗੇ, ਨਾਲ ਹੀ ਇਸ ਤੇ ਕਲਿੱਪ ਚੱਲੂਗੀ ਕਿ ਕਿਸ ਤਰ੍ਹਾਂ ਤੁਹਾਡੀ ਜਿਹੜੀ ਪੇ ਦੇ ਵਿੱਚ ਜਿਹੜਾ ਵਾਧਾ ਹੋਣਾ। ਸੋ ਗੱਲ ਕਰਦੇ ਹਾਂ ਇਸ ਫੈਸਲੇ ਦੀ ਕਿ ਫੈਸਲਾ ਜਿਹੜਾ ਸਰਕਾਰ ਨੂੰ ਆ ਜਿਹੜਾ ਉਹ ਕੋਰਟ ਵੱਲੋਂ ਆ ਛੇ ਮਹੀਨਿਆਂ ਦੇ ਵਿੱਚ ਆ ਜਿਹੜਾ ਲਾਗੂ ਕਰਨ ਦੇ ਜਿਹੜੇ ਆਰਡਰ ਨੇਗੇ ਉਹ ਹੋਏ ਨੇ ਕਿ ਸਰਕਾਰ ਛੇ ਮਹੀਨਿਆਂ ਦੇ ਵਿੱਚ ਮੁਲਾਜ਼ਮਾਂ ਦੇ ਇਸ ਮਸਲੇ ਨੂੰ ਹੱਲ ਕਰਕੇ ਜਿਹੜਾ ਉਹਨਾਂ ਦਾ ਬਣਦਾ ਏਰੀਅਰ ਤੇ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਦੁਬਾਰਾ ਤੋਂ ਸੋਧ ਕਰਕੇ ਜਿਹੜਾ ਇੱਕ ਇੱਕ ਸੋਲਾਂ ਤੋਂ ਇੱਕ ਸੌ ਉੱਨੀ ਪਰਸੈਂਟ ਡੀਏ ਨੂੰ ਆਧਾਰ ਮੰਨ ਕੇ ਜਿਹੜੀ ਤਨਖਾਹਾਂ ਤੇ ਪੈਨਸ਼ਨਾਂ ਨੇ ਜਿਹੜੀਆਂ ਦੁਬਾਰਾ ਤੋਂ ਸੋਧ ਕੀਤੀ ਜਾਵੇ। ਸੋ ਇਸ ਦੇ ਨਾਲ ਮੁਲਾਜ਼ਮਾਂ ਦਾ ਕਾਫੀ ਏਰੀਅਰ ਵੀ ਹੈ ਜਿਹੜਾ ਉਹ ਬਣ ਜਾਵੇਗਾ। ਸੋ ਇੱਕ ਹੋਰ ਜਿਹੜਾ ਅਹਿਮ ਫੈਸਲਾ ਹੈਗਾ ਜਿਹੜਾ ਹ- ਮਾਨਯੋਗ ਹਾਈ ਕੋਰਟ ਵੱਲੋਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਇਆ। ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਵੀ ਇੱਕ ਪੈਨਸ਼ਨਰਾਂ ਦੇ ਆਇਆ ਸੀਗਾ ਕਿ ਜਿਸ ਦੇ ਬਾਰਾਂ ਮਹੀਨੇ ਹੋ ਜਾਂਦੇ ਨੇ ਆਪਣੀਆਂ ਅਗਲੀ ਕਿਸ਼ਤ ਲੱਗੀ ਨੂੰ ਜਿਹੜਾ ਸਾਲਾਨਾ ਇੰਕਰੀਮੈਂਟ ਲੱਗਦਾ ਸੀਗਾ, ਤਾਂ ਉਹ ਰਿਟਾਇਰਮੈਂਟ ਜੇਕਰ ਉਹ ਬਾਰਾਂ ਮਹੀਨੇ ਤੋਂ ਬਾਅਦ ਰਿਟਾਇਰ ਹੋ ਜਾਂਦਾ ਸੀ ਤਾਂ ਉਸ ਨੂੰ ਤੇਰਾਂ ਮਹੀਨੇ ਦੇ ਵਿੱਚ ਜਿਹੜਾ ਇੰਕਰੀਮੈਂਟ ਲੱਗਣਾ ਹੁੰਦਾ ਸਾਲਾਨਾ, ਉਹ ਨਹੀਂ ਸੀਗਾ ਲਾਇਆ ਜਾਂਦਾ। ਸੋ ਉਸ ਨੂੰ ਲੈ ਕੇ ਵੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਇੱਕ ਅਹਿਮ ਫੈਸਲਾ ਸੀ ਜਿਹੜਾ ਆਇਆ ਸੀਗਾ। ਤਾਂ ਉਹ ਵੀ ਇੱਕ ਜਿਹੜਾ ਇੰਕਰੀਮੈਂਟ ਸੀਗਾ ਮੁਲਾਜ਼ਮਾਂ ਤੇ ਮਿਲਿਆ ਸੀਗਾ ਕਿ ਲਾਸਟ ਵਿਡਰਾਂ ਤਨਖਾਹ ਦੇ ਉੱਤੇ ਆ ਜਿਹੜਾ ਬਾਰ੍ਹਵੇਂ ਮਹੀਨੇ ਦੇ ਵਿੱਚ ਉਹਨਾਂ ਨੂੰ ਉਹ ਮਿਲਣ ਯੋਗ ਸੀਗਾ। ਸੋ ਇਹ ਜਾਣਕਾਰੀਆਂ ਤੁਹਾਡੇ ਲਈ ਸੀਗੀ। ਤਾਂ ਇਸ ਵੀਡੀਓ ਦੇ ਐਂਡ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਕੈਲਕੂਲੇਟ ਆ ਜਿਹੜੀ ਤਨਖਾਹ ਤੁਸੀਂ ਆਪਣੀ ਤੇ ਪੈਨਸ਼ਨਾਂ ਕਰ ਸਕਦੇ ਹੋ।
ਇੱਕ ਸੌ ਉੱਨੀ ਪਰਸੈਂਟ ਨਾਲ ਰੀਫਿਕਸ ਹੋਵੇਗੀ। ਤੇ ਜੇ ਉਹਨਾਂ ਦੀ ਇੱਕ ਸੌ ਉੱਨੀ ਪਰਸੈਂਟ ਰੀਫਿਕਸ ਹੋਵੇਗੀ ਤੇ ਉਹਨਾਂ ਨੂੰ ਕੀ ਲਾਭ ਹੋਵੇਗਾ, ਆਪਾਂ ਦੇਖਦੇ ਹਾਂ ਇੱਕ ਕੈਲਕੂਲੇਟਰ ਦੇ ਨਾਲ। ਹੁਣ ਇਹਦੇ ਅਨੁਸਾਰ ਆਪਾਂ ਦੇਖਦੇ ਹਾਂ ਵੀ ਜਦੋਂ ਇੱਕ ਸੌ ਤੇਰਾਂ ਨਾਲ ਕਿਸੇ ਦੀ ਫਿਕਸ ਹੋਈ ਸੀ ਤੇ ਇੱਕ ਸੌ ਉੱਨੀ ਨਾਲ ਫਿਕਸ ਹੋਣ ਤੇ ਉਹਨੂੰ ਮਹੀਨੇ ਦਾ ਕਿੰਨਾ ਲਾਭ ਹੁੰਦਾ। ਹੁਣ ਇਹ ਇੱਕ ਰਿਟਾਇਰੀ ਵਾਸਤੇ ਹੀ ਹੈ। ਇਹ ਜਿਵੇਂ ਕਿਸੇ ਮੰਨ ਲਓ ਕਿਸੇ ਰਿਟਾਇਰੀ ਦੀ ਇਕੱਤੀ ਬਾਰਾਂ ਪੰਦਰਾਂ ਨੂੰ ਬੇਸਿਕ ਸੋਲਾਂ ਹਜ਼ਾਰ ਪੰਜ ਸੌ ਰੁਪਏ ਸੀ ਤੇ ਉਹਦੀ ਇੱਕ ਸੌ ਤੇਰਾਂ ਪਰਸੈਂਟ ਨਾਲ ਜੇ ਮਰਜ ਹੁੰਦਾ ਸੀ ਤੇ ਉਹਦੀ ਅੱਜ ਜਿਹੜੀ ਪੈਨਸ਼ਨ ਬਣੇਗੀ ਉਹ ਛਪੰਜਾ ਹਜ਼ਾਰ ਸੱਤ ਸੌ ਪਝੱਤਰ ਰੁਪਏ ਬਣੇਗੀ। ਤੇ ਜੇਕਰ ਉਹ ਇੱਕ ਸੌ ਉੱਨੀ ਪਰਸੈਂਟ ਨਾਲ ਹੁੰਦਾ ਤੇ ਉਹਦੀ ਤਨਖਾਹ ਜਿਹੜੀ ਹੈ, ਪੈਨਸ਼ਨ ਜਿਹਨੂੰ ਕਹਿ ਲਈਏ ਆਪਾਂ, ਅਠਵੰਜਾ ਹਜ਼ਾਰ ਤਿੰਨ ਸੌ ਛਿਆਲੀ ਰੁਪਏ ਬਣੇਗੀ ਤੇ ਪੰਦਰਾਂ ਸੌ ਇਕਹੱਤਰ ਰੁਪਏ ਦਾ ਉਹਨੂੰ ਹਰ ਮਹੀਨੇ ਵਾਧਾ ਹੋਵੇਗਾ। ਤੇ ਜਿਹੜੇ ਇਨ ਸਰਵਿਸ ਹੈ ਉਹਨਾਂ ਨੂੰ ਘੱਟੋ ਘੱਟ ਇੱਕ ਇਨਕਰੀਮੈਂਟ, ਇੱਕ ਇਨਕਰੀਮੈਂਟ ਦਾ ਮਤਲਬ ਹੈ ਦੋ ਹਜ਼ਾਰ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਇੱਕ ਇਨਕਰੀਮੈਂਟ ਦਾ ਫਾਇਦਾ ਹੋਵੇਗਾ। ਤੇ ਤਨਖਾਹਾਂ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤੇ ਸਾਢੇ ਤਿੰਨ ਤੋਂ ਚਾਰ ਹਜ਼ਾਰ ਰੁਪਏ ਦਾ ਫਰਕ ਜਿਹੜਾ ਉਹ ਪਵੇਗਾ।
ਸੋ ਇਸ ਵੀਡੀਓ ਦੇ ਨਾਲ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਆਪਣੇ ਜਿਹੜੇ ਵਿਚਾਰ ਨੇ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਸੋ ਕਿ ਅਸੀਂ ਇਸ ਵੀਡੀਓ ਨੂੰ ਹੋਰ ਕਿਸ ਤਰ੍ਹਾਂ ਵਧੀਆ ਬਣਾ ਸਕਦੇ ਹਾਂ, ਇਸ ਲਈ ਵੀ ਤੁਹਾਡੇ ਵਿਚਾਰਾਂ ਦੀ ਉਡੀਕ 'ਚ ਰਹਾਂਗੇ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ ਬਹੁਤ-ਬਹੁਤ ਧੰਨਵਾਦ।